ਅਗਵਾਈ ਦੇ ਵਿੱਚ ਅੱਜ ਐਜੂਕੇਸ਼ਨ ਡਿਪਾਰਟਮੈਂਟ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ। ਇਸ ਗੱਲ ਦੇ ਅਸੀਂ ਸਾਰੇ ਗਵਾਹ ਹਾਂ ਕਿ ਅੱਜ ਤੋਂ ਪਹਿਲਾਂ ਕਦੇ ਅਸੀਂ ਦੇਖਿਆ ਨਹੀਂ ਹੋਣਾ ਕਿ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਤਕਰੀਬਨ ਹਜ਼ਾਰ ਦੇ ਕਰੀਬ ਨਵੇਂ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਇਕੱਠੇ ਤੌਰ ਤੇ ਦਿੱਤੇ ਜਾ ਰਹੇ ਨੇ ਉਹਨਾਂ ਨੂੰ ਘਰੋਂ ਬੁਲਾ ਕੇ। ਸੋ ਬਹੁਤ ਹੀ ਮਾਣ ਵਾਲੀ ਗੱਲ ਹੈ। ਉਹਨਾਂ ਦੇ ਨਾਲ ਸਟੇਜ ਸਾਂਝੀ ਕਰ ਰਹੇ ਨੇ ਸਾਡੇ ਲੁਧਿਆਣੇ ਦੇ ਬਹੁਤ ਹੀ ਕਰਮਸ਼ੀਲ ਤੇ ਕਾਰਜਸ਼ੀਲ ਮੈਂਬਰ ਰਾਜ ਸਭਾ ਸ਼੍ਰੀ ਸੰਜੀਵ ਸੰਜੀਵ ਅਰੋੜਾ ਜੀ। ਉਹਨਾਂ ਵਾਸਤੇ ਵੀ ਤਾੜੀਆਂ ਜ਼ਰੂਰ ਮਾਰ ਦਿੱਤੀਆਂ ਜਾਣ। ਸਾਡੇ ਜ਼ਿਲ੍ਹਾ ਲੁਧਿਆਣਾ ਦੇ ਕੈਬਨਿਟ ਦੇ ਵਿੱਚ ਵਜ਼ੀਰ।
ਲੁਧਿਆਣਾ ਸ਼ਹਿਰ ਦੇ ਇਸ ਗੁਰੂ ਨਾਨਕ ਦੇਵ ਆਡੀਟੋਰੀਅਮ ਦੇ ਵਿੱਚ ਅੱਜ ਦੇ ਸਾਡੇ ਮੁੱਖ ਮਹਿਮਾਨ, ਪੰਜਾਬ ਦੀ ਆਨ ਬਾਨ ਸ਼ਾਨ, ਅਤੀ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਤੇ ਸਾਢੇ ਨੌ ਸੌ ਦੇ ਲਗਭਗ ਉਹ ਅਧਿਆਪਕ ਜੋ ਪੰਜਾਬ ਦੇ ਬਾਰਡਰ ਦੇ ਸਕੂਲਾਂ 'ਚ ਜਾ ਕੇ ਉੱਥੇ ਦੇ ਬੱਚਿਆਂ ਦੇ ਭਵਿੱਖ ਜਿਹੜਾ ਹੈ ਉਹ ਬਦਲਣਗੇ। ਅੱਜ ਆਪ ਸਭ ਦੇ ਜੀਵਨ ਦਾ ਇੱਕ ਬਹੁਤ ਵੱਡਾ ਦਿਨ ਹੈ। ਤੁਸੀਂ ਵੀ ਖਾਸ ਮਹਿਮਾਨ ਹੋ। ਮੈਂ ਆਪ ਸਭ ਨੂੰ, ਮੇਰੇ ਕੈਬਨਿਟ ਦੇ ਕਲੀਗ ਮੁੰਡੀਆਂ ਸਾਹਿਬ, ਮੈਂ ਸੋਚਦਾ ਲੁਧਿਆਣੇ ਸ਼ਹਿਰ 'ਚ ਮੇਰੀ ਪੜ੍ਹਾਈ ਹੋਈ, ਅੱਜ ਤੱਕ ਇੱਕ ਕਿਸੇ ਵੀ ਐਮਪੀ ਨੇ, ਚਾਹੇ ਉਹ ਲੋਕ ਸਭਾ ਤੋਂ ਹੋਣ ਚਾਹੇ ਰਾਜ ਸਭਾ ਤੋਂ, ਇੰਨਾ ਕੰਮ ਨਹੀਂ ਕੀਤਾ ਇਸ ਸ਼ਹਿਰ ਲਈ ਜਿੰਨਾ ਮੈਂ ਦੇਖਿਆ ਰਾਜ ਸਭਾ ਐਮਪੀ ਸ਼੍ਰੀ ਸੰਜੀਵ ਅਰੋੜਾ ਜੀ ਨੇ ਕੀਤਾ। ਚਾਹੇ ਉਹ ਲੁਧਿਆਣੇ ਦਾ ਰੇਲਵੇ ਸਟੇਸ਼ਨ ਹੋਵੇ, ਚਾਹੇ ਲੁਧਿਆਣੇ ਦਾ ਏਅਰਪੋਰਟ ਹੋਵੇ, ਲੁਧਿਆਣੇ ਦੀ ਪਾਰਕਿੰਗ ਦੀ ਸਮੱਸਿਆ ਹੋਵੇ, ਲੁਧਿਆਣੇ ਇੱਕ ਸੌ ਉਨਾਨਵੇਂ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਕਲੀਅਰ ਕੀਤੇ, ਜੇਈ ਮੇਨਸ ਇੱਕ ਸੌ ਉਨਾਨਵੇਂ। ਸਰ, ਆਪ ਜੀ ਦੀ ਰਹਿਨੁਮਾਈ ਹੇਠ ਅੱਜ ਪੰਜਾਬ ਦਾ ਕੋਈ ਵੀ ਸਕੂਲ, ਅਠਾਨਵੇਂ ਪਰਸੈਂਟ ਸਕੂਲਾਂ 'ਚ ਬਾਉਂਡਰੀ ਵਾਲ ਹੋ ਚੁੱਕੀ ਹੈ, ਜਿੱਥੇ ਕੋਈ ਲੀਗਲ ਡਿਸਪਿਊਟ ਹੈ, ਪੰਚਾਇਤ ਨਾਲ ਰੌਲਾ, ਅਠਾਨਵੇਂ ਪਰਸੈਂਟ। ਅੱਜ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਲੜਕੇ ਤੇ ਲੜਕੀਆਂ ਲਈ ਸੈਪਰੇਟ ਟਾਇਲਟ ਹੈ ਸਰ। ਸਰ, ਇਹ ਆਪ ਜੀ ਦੀ ਰਹਿਨੁਮਾਈ ਹੇਠ ਹੈ। ਦੋ ਹਜ਼ਾਰ ਬਾਈ ਤੋਂ ਪਹਿਲਾਂ ਲੱਖਾਂ ਬੱਚੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਥੱਲੇ ਬੈਠਦੇ ਸੀ। ਅੱਜ ਪੰਜਾਬ ਦੇ ਸਰਕਾਰੀ ਸਕੂਲ ਦੇ ਵਿੱਚ ਇੱਕ ਵੀ ਬੱਚਾ ਇਦਾਂ ਦਾ ਨਹੀਂ ਜੋ ਜ਼ਮੀਨ ਤੇ ਬੈਠਦਾ ਹੋਵੇ, ਉਸ ਦੇ ਲਈ ਫਰਨੀਚਰ ਅਵੇਲੇਬਲ ਹੈ ਸਰ। ਸਰ, ਆਪ ਜੀ ਦਾ ਸੁਪਨਾ ਸੀ ਉਹ ਲੜਕੀਆਂ ਦੇ ਲਈ ਜੋ ਦਸਵੀਂ ਤੋਂ ਬਾਅਦ ਪੜ੍ਹਾਈ ਛੱਡ ਜਾਂਦੀਆਂ ਸੀ, ਅੱਠਵੀਂ ਤੋਂ ਬਾਅਦ ਪੜ੍ਹਾਈ ਛੱਡ ਜਾਂਦੀਆਂ ਸੀ, ਕਿਉਂਕਿ ਪਿੰਡ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਨਹੀਂ ਸੀ ਤੇ ਮਾਤਾ ਪਿਤਾ ਭੇਜਣਾ ਨਹੀਂ ਚਾਹੁੰਦੇ। ਤੁਹਾਡਾ ਡ੍ਰੀਮ ਸੀ ਸਰ, ਤੁਸੀਂ ਇਹ ਮਿਸ਼ਨ ਦਿੱਤਾ। ਅੱਜ ਸਾਡੇ ਇੱਕ ਸੌ ਅਠਾਈ ਸਕੂਲਾਂ 'ਚ ਬੱਸ ਸਰਵਿਸ ਚੱਲ ਰਹੀ ਹੈ ਤੇ ਦਸ ਹਜ਼ਾਰ ਬੱਚੀਆਂ ਉਸ ਬੱਸ ਫ੍ਰੀ ਬੱਸ ਸਰਵਿਸ ਦਾ ਲਾਹਾ ਲੈ ਰਹੀਆਂ। ਜਿਵੇਂ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਪੀਲੀ ਬੱਸ ਹੁੰਦੀ ਹੈ, ਉਦਾਂ ਹੀ ਸਰਕਾਰੀ ਸਕੂਲ ਦੀ ਪੀਲੀ ਬੱਸ ਉੱਥੇ ਜਾਂਦੀ ਹੈ, ਬੱਚਿਆਂ ਦਾ ਕਰੀਅਰ ਬਦਲ ਰਹੀ ਹੈ। ਸਰ, ਇਸ ਤੋਂ ਇਲਾਵਾ ਕੋਈ ਕਲਪਨਾ ਨਹੀਂ ਕਰ ਸਕਦਾ ਸੀ, ਅੱਜ ਪੰਜਾਬ ਦਾ ਹਰ ਉਹ ਸੀਨੀਅਰ ਸੈਕੰਡਰੀ ਸਕੂਲ ਜਿੱਥੇ ਪੰਜ ਸੌ ਤੋਂ ਵੱਧ ਬੱਚੇ ਹੈ, ਉੱਥੇ ਆਪ ਜੀ ਨੇ ਦੋ ਦੋ ਸਿਕਿਉਰਿਟੀ ਗਾਰਡ ਦਿੱਤੇ ਆ, ਸਾਬਕਾ ਐਕਸ ਸਰਵਿਸਮੈਨ, ਸਾਬਕਾ ਫੌਜੀ।
ਪੰਜਾਬ ਦੇ ਹਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਹੈ। ਅੱਜ ਪੰਜਾਬ ਦੇ ਅੱਠ ਹਜ਼ਾਰ ਸਕੂਲਾਂ ਨੂੰ ਸਫਾਈ ਦੇ ਲਈ ਫੰਡ ਮਿਲ ਰਿਹਾ, ਜੋ ਆਪ ਜੀ ਤੋਂ ਪਹਿਲਾਂ ਇੱਕ ਰੁਪਿਆ ਵੀ ਨਹੀਂ ਆਉਂਦਾ ਸੀ, ਸਾਰਾ ਸਕੂਲ ਗੰਦਾ ਰਹਿੰਦਾ ਸੀ। ਅੱਜ ਪੰਜਾਬ ਦਾ ਹਰ ਉਹ ਸਰਕਾਰੀ ਸਕੂਲ ਜਿਸ ਦੇ ਵਿੱਚ ਸੌ ਤੋਂ ਵੱਧ ਬੱਚੇ ਹੈ, ਉਸ ਨੂੰ ਹਰ ਮਹੀਨੇ ਤਿੰਨ ਹਜ਼ਾਰ ਰੁਪਏ ਦਾ ਫੰਡ ਮਿਲਦਾ। ਜੇ ਪੰਜ ਸੌ ਬੱਚੇ, ਪੰਜ ਹਜ਼ਾਰ ਮਿਲਦਾ। ਐਦਾਂ ਦੇ ਸਕੂਲ ਵੀ ਹੈ ਜਿੱਥੇ ਪੰਜ ਹਜ਼ਾਰ ਬੱਚਾ ਤੇ ਪੰਜਾਹ ਹਜ਼ਾਰ ਰੁਪਏ।
ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਗੁਰਜੀਤ ਕੌਰ ਧਨੌਲਾ, ਜ਼ਿਲ੍ਹਾ ਬਰਨਾਲਾ ਦੀ ਵਸਨੀਕ ਹਾਂ, ਜੋ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਪਣਾ ਇਲਾਕਾ ਹੈ। ਸਭ ਤੋਂ ਪਹਿਲਾਂ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਸਾਡੇ ਪੂਰੇ ਸਮੁੱਚੇ ਕਾਡਰ ਵੱਲੋਂ, ਤਿੰਨ ਸੌ ਚੌਂਹਠ ਭਰਤੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਕਿ ਨਾ ਕਿ ਸਾਨੂੰ ਰੁਜ਼ਗਾਰ ਦਿੱਤਾ ਬਲਕਿ ਸਾਡੇ ਸੁਪਨਿਆਂ ਨੂੰ ਵੀ ਪੂਰਾ ਕੀਤਾ ਹੈ। ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਜੋ ਸਾਡੀ ਭਰਤੀ ਹੈ ਉਹ ਕੋਈ ਨਵੀਂ ਭਰਤੀ ਨਹੀਂ, ਬਲਕਿ ਪੰਜ ਸਾਲ ਪੁਰਾਣੀ ਭਰਤੀ ਹੈ, ਜੋ ਕਿ ਬਿਲਕੁਲ ਰੱਦ ਹੋ ਚੁੱਕੀ ਸੀ, ਖਤਮ ਹੋ ਚੁੱਕੀ ਸੀ ਤੇ ਸਾਡੀਆਂ ਆਸਾਂ ਵੀ ਖਤਮ ਹੋ ਚੁੱਕੀਆਂ ਸੀ ਕਿ ਸਾਨੂੰ ਹੁਣ ਸ਼ਾਇਦ ਅੱਗੇ ਰੁਜ਼ਗਾਰ ਦਾ ਮੌਕਾ ਨਹੀਂ ਮਿਲੇਗਾ, ਕਿਉਂਕਿ ਅਸੀਂ ਕਿਤੇ ਨਾ ਕਿਤੇ ਬਿਲਕੁਲ ਓਵਰੇਜ ਹੋ ਚੁੱਕੇ ਸੀ। ਤੇ ਨਾਲ ਹੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਵੀ ਉਹਨਾਂ ਬੇਰੁਜ਼ਗਾਰਾਂ ਵਿੱਚੋਂ ਇੱਕ ਹਾਂ ਜੋ ਕਿ ਆਪਣੇ ਰੁਜ਼ਗਾਰ ਦੀ ਉਮੀਦ ਛੱਡ ਕੇ ਦੁਬਈ ਮੂਵ ਕਰ ਚੁੱਕੀ ਸੀ।
ਅੱਛਾ।
ਪਰ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰਾ ਜਾਗ ਗਈ। ਉਸ ਤੋਂ ਬਾਅਦ ਜਦੋਂ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਦੁਬਈ ਵਾਪਸ ਆਈ ਤਾਂ ਸਾਡੀ ਭਰਤੀ ਬਹਾਲ ਹੋ ਗਈ ਤੇ ਅਸੀਂ ਦੁਬਾਰਾ ਦੁਬਈ ਵਾਪਸ ਜਾਣ ਦਾ ਸੁਪਨਾ ਹੀ ਛੱਡਤਾ। ਤੇ ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜੋ ਅੱਜ ਅਸੀਂ ਇੱਥੇ ਨਿਯੁਕਤੀ ਪੱਤਰ ਲੈਣ ਆਏ ਹਾਂ, ਉਹ ਸਿਰਫ ਤੇ ਸਿਰਫ ਇੱਕ ਸਾਡੀ ਚੁਣੀ ਹੋਈ ਆਪਣੀ ਸਰਕਾਰ ਦੀ ਬਦੌਲਤ, ਸਾਡੀ ਇਮਾਨਦਾਰ ਸਰਕਾਰ ਦੀ ਬਦੌਲਤ ਇੱਥੇ ਹਾਂ। ਨਹੀਂ ਤਾਂ ਸਾਨੂੰ ਇਸ ਭਰਤੀ ਤੋਂ ਬਿਲਕੁਲ ਹੀ ਆਸ ਖਤਮ ਹੋ ਚੁੱਕੀ ਸੀ ਕਿ ਸ਼ਾਇਦ ਸਾਡੀ ਭਰਤੀ ਹੁਣ ਖਤਮ ਹੋ ਚੁੱਕੀ ਹੈ ਤੇ ਸਾਨੂੰ ਦੁਬਾਰਾ ਕਦੇ ਇਹ ਮੌਕਾ ਨਹੀਂ ਮਿਲੇਗਾ। ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਦੁਬਾਰਾ ਆਪਣੇ ਪੰਜਾਬ ਦੇ ਵਿੱਚ ਆਪਣੇ ਬੱਚਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਜੋ ਸਾਡਾ ਆਪਣਾ ਸੁਪਨਾ ਸੀ ਅੱਜ ਉਹ ਪੂਰਾ ਹੋਣ ਜਾ ਰਿਹਾ ਹੈ। ਤੇ ਨਾਲ ਹੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਸਾਨੂੰ ਇਹ ਨੌਕਰੀ ਮਿਲੀ ਹੈ ਉਹ ਸਾਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਨੂੰ ਰਿਸ਼ਵਤ ਦਿੱਤਿਆਂ ਮਿਲੀ ਹੈ। ਤੇ ਅਸੀਂ ਵੀ ਇੱਕ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਆਏ ਹੋਏ ਬੱਚੇ ਹਾਂ ਜੋ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਇਹ ਸਿਰਫ ਤੇ ਸਿਰਫ ਇੱਕ ਇਮਾਨਦਾਰ ਸਰਕਾਰਾਂ ਦੇ ਵਿੱਚ ਹੀ ਸੰਭਵ ਹੋ ਚੁੱਕਿਆ ਹੈ।
ਤੇ ਅਸੀਂ ਆਪ ਜੀ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਜਦੋਂ ਅਸੀਂ ਆਪਣੇ ਸਕੂਲਾਂ ਵਿੱਚ ਜਾਵਾਂਗੇ ਤਾਂ ਅਸੀਂ ਆਪਣੇ ਬੱਚਿਆਂ ਲਈ ਵੀ ਇੱਕ ਰੋਲ ਮਾਡਲ ਬਣਾਂਗੇ ਤੇ ਉਹਨਾਂ ਨੂੰ ਆਪਣੀ ਉਦਾਹਰਨ ਦੇਵਾਂਗੇ ਕਿ ਅਸੀਂ ਵੀ ਤੁਹਾਡੇ ਵਾਂਗ ਇੱਕ ਗਰੀਬੀ ਗਰੀਬ ਪਰਿਵਾਰਾਂ ਵਿੱਚੋਂ ਉੱਠ ਕੇ ਆਏ ਹਾਂ, ਸਰਕਾਰੀ ਸਕੂਲਾਂ ਵਿੱਚੋਂ ਪੜ੍ਹ ਕੇ ਆਏ ਹਾਂ, ਜਿਨ੍ਹਾਂ ਨੂੰ ਕਿ ਸਾਡੀ ਸਰਕਾਰਾਂ ਨੇ ਇੰਨੇ ਵਧੀਆ ਮੌਕੇ ਦਿੱਤੇ ਹਨ। ਨਾ ਸਿਰਫ ਸਾਨੂੰ ਮੌਕਾ ਮਿਲਿਆ ਹੈ, ਬਲਕਿ ਅਸੀਂ ਦੇਖੇ ਹਨ ਕਿ ਅੱਜ ਤੱਕ ਅਨੇਕਾਂ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਸਿਰਫ ਤੇ ਸਿਰਫ ਉਹਨਾਂ ਦੀ ਯੋਗਤਾ ਦੇ ਆਧਾਰ ਤੇ ਦਿੱਤੀਆਂ ਗਈਆਂ ਹਨ। ਇਸ ਲਈ ਮੈਂ ਅਖੀਰ ਦੇ ਵਿੱਚ ਫੇਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਪੰਜਾਬ ਸਰਕਾਰ ਲਈ ਸਾਡੀ ਦੁਆਵਾਂ ਵੀ ਹੈ ਕਿ ਜੋ ਸੁਪਨਾ ਸਾਡੇ ਸੀਐਮ ਸਾਹਿਬ ਲੈ ਕੇ ਆਏ ਹਨ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਮੁੜ ਇੱਕ ਬਹੁਮਤ ਦੇ ਨਾਲ ਦੁਬਾਰਾ ਸੱਤਾ ਵਿੱਚ ਆਉਣ ਤੇ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ। ਧੰਨਵਾਦ।
ਧੰਨਵਾਦ, ਧੰਨਵਾਦ, ਧੰਨਵਾਦ।
ਇਸ ਤੋਂ ਇਲਾਵਾ ਕੋਈ ਹੋਰ ਗੱਲ ਜੀ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਪੂਰੇ ਸਭ ਤੋਂ ਪਹਿਲਾਂ ਸਰ, ਪੂਰੇ ਈਟੀਟੀ ਪਰਿਵਾਰ ਵੱਲੋਂ ਬਹੁਤ-ਬਹੁਤ ਧੰਨਵਾਦ ਸਰ ਤੁਹਾਡਾ, ਜੋ ਸਾਨੂੰ ਅੱਜ ਇਹ ਖੁਸ਼ੀਆਂ ਦਾ ਦਿਨ ਦੇਖਣ ਨੂੰ ਮਿਲਿਆ ਹੈ।
ਮਾਈਕ ਥੋੜਾ ਨੇੜੇ ਕਰ ਲਓ।
ਬਤੌਰ ਸਰ ਤੁਹਾਡੀ ਸਰਕਾਰ ਦੇ ਵਿੱਚ ਇਹ ਮੇਰੀ ਤੀਜੀ ਸਰਕਾਰੀ ਨੌਕਰੀ ਹੈ। ਅੱਜ ਤਿੰਨ ਸਾਲ ਪੂਰੇ ਹੋਣ ਤੇ ਤੀਸਰੀ ਸਰਕਾਰੀ ਨੌਕਰੀ ਹੈ।
ਅੱਛਾ
ਸਰ, ਮੇਰਾ ਸੁਪਨਾ ਸੀ ਟੀਚਿੰਗ ਡਿਪਾਰਟਮੈਂਟ the, but ਮੈਂ ਪਹਿਲੇ ਪੰਜਾਬ ਆਰਮਡ ਪੁਲਿਸ ਵਿੱਚ ਸੀ। ਹੁਣ ਮੈਂ ਆਪਣੀਆਂ ਸੇਵਾਵਾਂ ਸੈਂਟਰਲ ਜੇਲ੍ਹ ਗੋਇੰਦਵਾਲ ਸਾਹਿਬ ਵਿਖੇ ਬਤੌਰ ਵਾਰਡਨ ਨਿਭਾ ਰਿਹਾ ਸਰ। ਤੇ ਡ੍ਰੀਮ ਜੌਬ ਸੀ ਮੇਰੀ ਟੀਚਿੰਗ, ਜੋ ਅੱਜ ਤੁਹਾਡੇ ਕਰਕੇ ਸੁਪਨਾ ਮੇਰਾ ਪੂਰਾ ਹੋਣ ਜਾ ਰਿਹਾ ਸਰ। ਤੇ ਇੱਕ ਥੋੜੇ ਦਿਨਾਂ ਦੇ ਵਿੱਚ ਵੀ ਸ਼ਾਇਦ ਉਨਾਹਠ ਚੁਰਾਨਵੇਂ ਭਰਤੀ ਵੀ ਸਰ ਨੇ ਦੱਸਿਆ ਸੀ ਕਿ ਪੂਰੀ ਹੋਣ ਜਾ ਰਹੀ ਹੈ, ਮੈਂ ਉਸ ਵਿੱਚ ਵੀ ਸਿਲੈਕਟਡ ਹਾਂ। ਤਿੰਨ ਸਾਲਾਂ ਦੇ ਵਿੱਚ ਸਰ ਮੇਰੀ ਚੌਥੀ ਸਰਕਾਰੀ ਨੌਕਰੀ ਹੋਏਗੀ ਸਰ। ਤੇ ਮੇਰੀ ਸਾਰੀ ਸਕੂਲਿੰਗ ਸਰ ਸਰਕਾਰੀ ਸਕੂਲ ਦੀ ਹੈ ਜੀ,
ਅੱਛਾ, ਕਿਹੜਾ ਕਿਹੜਾ ਇਲਾਕਾ ਤੁਹਾਡਾ?
ਫਾਜ਼ਿਲਕਾ ਸਰ, ਅਬੋਹਰ।
ਫਾਜ਼ਿਲਕਾ ਤੋਂ।
ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਸਰ। Thank you sir.
ਮਿਹਰਬਾਨੀ, ਮਿਹਰਬਾਨੀ।
ਇਸ ਤੋਂ ਇਲਾਵਾ ਕੋਈ ਹੋਰ? ਆ ਇੱਧਰ ਦਿਓ ਜੀ।
ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਦੇਸ਼ ਕੁਮਾਰੀ, ਜ਼ਿਲ੍ਹਾ ਰੂਪਨਗਰ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦੀ ਹਾਂ ਔਰ ਦ- ਮੈਨੂੰ ਇਹ ਦੱਸਦੇ ਹੋਏ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਸਾਡੇ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਬੈਂਸ ਜੀ ਦਾ ਆਪਣਾ ਹਲਕਾ ਹੈ, ਜਿਹਦੇ ਛਤਰ ਛਾਇਆ 'ਚ ਅਸੀਂ ਆਪਣੇ ਹਲਕੇ ਦੇ ਲੋਕ ਬਹੁਤ ਜ਼ਿਆਦਾ ਖੁਸ਼ ਹਾਂ। ਸੀਐਮ ਸਾਹਿਬ, ਮੈਂ ਆਪ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਡੇ ਭਰਾ ਹਰਜੋਤ ਸਿੰਘ ਬੈਂਸ ਨੂੰ ਸਿੱਖਿਆ ਦਾ ਇਹ ਕੰਮ ਦੇ ਕੇ, ਢਾਂਚੇ ਦਾ ਸਾਨੂੰ ਜ਼ਿੰਮੇਵਾਰੀ ਦੇ ਕੇ ਸਾਡਾ ਬਹੁਤ ਮਾਣ ਵਧਾਇਆ ਹੈ ਜੀ। ਔਰ ਅਸੀਂ ਸਰ ਤੁਹਾਡੀ ਰਹਿਨੁਮਾਈ ਦੇ ਵਿੱਚ ਤਿੰਨ ਭੈਣਾਂ ਐਸੋਸੀਏਟ ਟੀਚਰ ਹੋਈਆਂ ਤੇ ਪੱਕੀਆਂ ਹੋਈਆਂ ਤੁਹਾਡੀ ਸਰਕਾਰ ਦੇ ਵਿੱਚ, ਜਿਹਦਾ ਮੈਂ ਤੁਹਾਨੂੰ ਸਰ, ਅਸੀਂ ਪੰਜ ਭੈਣਾਂ ਏ, ਸਰਕਾਰੀ ਸਕੂਲਾਂ 'ਚ ਪੜ੍ਹੀਆਂ ਤੇ ਬਹੁਤ ਗਰੀਬ ਪਰਿਵਾਰ ਨੂੰ ਬਿਲੋਂਗ ਕਰਦੀਆਂ ਸਰ। ਚੌਥੀ ਭੈਣ ਨੂੰ ਸਾਡੇ ਸਿੱਖਿਆ ਮੰਤਰੀ ਸਾਹਿਬ ਨੇ ਆਂਗਣਵਾੜੀ ਵਰਕਰ ਦਾ ਨਿਯੁਕਤੀ ਪੱਤਰ ਦਿੱਤਾ ਸੀ। ਚਾਰ ਭੈਣਾਂ ਨੌਕਰੀ 'ਚ ਆਈਆਂ ਜੀ ਤੇ ਹੁਣ ਅਸੀਂ ਤੀ- ਦੋ ਭੈਣਾਂ ਸਰ ਈਟੀਟੀ ਤੇਈ ਚੌਂਹਠ ਭਰਤੀ ਭਰਤੀ ਵਿੱਚ ਸਿਲੈਕਟਡ ਹੋਈਆਂ। ਮੇਰੀ ਸਿਸਟਰ ਵੀ ਆਈ ਹੋਈ ਸੁਰੇਸ਼ ਵਾਲਾ ਇੱਥੇ ਸਰ। ਸਰ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਮੰਤਰੀ ਸਾਹਿਬ ਦਾ, ਸਿੱਖਿਆ ਦਾ ਮਹਿਕਮਾ ਔਰ ਸਿੱਖਿਆ ਦਾ ਜੋ ਸੁਧਾਰ ਹੋਇਆ ਹੈ ਸਾਡੇ ਸਕੂਲਾਂ ਦਾ। ਆਪਾਂ ਹੁਣ ਨਵੇਂ ਸਕੂਲਾਂ ਤੇ ਜਾ ਰਹੇ ਤੇ ਤੁਸੀਂ ਸਾਰੇ ਦੇਖਣਗੇ ਕਿ ਸਕੂਲ ਕਿੰਨੇ ਵਧੀਆ ਬਣ ਚੁੱਕੇ ਹਨ। ਸਰ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਨੱਕਿਆਂ ਵਿਖੇ ਪੜ੍ਹਾਉਂਦੀ ਹਾਂ ਜੀ। ਮੇਰਾ ਸਕੂਲ ਜਦ ਮਰਜ਼ੀ ਰੋਡ ਤੇ ਆ ਕੇ ਕੋਈ ਵੀ ਚੈੱਕ ਕਰ ਲਵੇ, ਸਭ ਤੋਂ ਵਧੀਆ ਮੇਰਾ ਸਕੂਲ ਹੈ ਕੀਰਤਪੁਰ ਸਾਹਿਬ।
Thank you.
ਧੰਨਵਾਦ ਜੀ।
ਵਾਹ ਵਾਹ, ਧੰਨਵਾਦ।
ਇਹ ਵੀ ਇੱਕ ਮਾਣ ਵਾਲੀ ਗੱਲ ਹੈ ਕਿ ਆਮ ਤੌਰ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਇੱਕ ਇੱਕ ਪਰਿਵਾਰ ਦੇ ਤਿੰਨ ਤਿੰਨ ਬੰਦਿਆਂ ਨੂੰ ਵੀ ਨੌਕਰੀ ਮਿਲੀ ਹੈ। ਇਹ ਇੱਕ ਨਵੀਂ ਐਗਜ਼ਾਮਪਲ ਹੈ ਵੀ ਚਾਰ ਬੰਦਿਆਂ ਨੂੰ ਨੌਕਰੀ ਮਿਲੀ ਹੈ ਜੀ ਇੱਕ ਪਰਿਵਾਰ ਦੇ ਵਿੱਚ। ਬਹੁਤ ਵੱਡੀ ਮਾਣ ਵਾਲੀ ਗੱਲ ਹੈ ਇਹ। ਇਸ ਤੋਂ ਇਲਾਵਾ ਕੋਈ ਹੋਰ ਜਿਹੜੇ ਗੱਲ ਕਰਨਾ ਚਾਹੁੰਦੇ ਹੋਣ? ਮਾਈਕ।
ਲੁਧਿਆਣਾ ਤੋਂ ਜੀ।
ਜੀ।
ਸਰ, ਮੈਂ ਅ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਆਪ ਨੇ ਜੋ ਇਹ ਭਰਤੀ ਹੈ ਸਾਡੀ, ਜਿਹੜੀ ਪੰਜ ਸਾਲਾਂ ਤੋਂ ਅ, ਕੋਰਟਾਂ ਕਚਹਿਰੀਆਂ ਦੇ ਵਿੱਚ ਰੁਲ ਰਹੀ ਸੀ, ਆਪ ਦੇ ਯਤਨਾਂ ਸਦਕਾ ਸਰ ਇਹ ਭਰਤੀ ਬਹਾਲ ਹੋਈ ਤੇ ਸਾਨੂੰ ਇਹ ਸੁਭਾਗਾ ਦਿਨ ਵੇਖਣ ਨੂੰ ਮਿਲਿਆ ਕਿ ਸਾਨੂੰ ਅੱਜ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹਨ। ਸਰ, ਮੇਰੇ ਮਾਤਾ ਪਿਤਾ ਦਾ ਸੁਪਨਾ ਸੀ ਇੱਕ ਕਿ ਉਹਨਾਂ ਦਾ ਬੇਟਾ ਕਿੱਥੇ ਸੈੱਟ ਹੋਵੇ। ਉਹ ਵਿਚਾਰੇ ਆਪ ਤਾਂ ਨਹੀਂ ਰਹੇ। ਇਹ ਅੱਜ ਅਠਾਰਾਂ ਸਾਲਾਂ ਬਾਅਦ ਸਰ ਇਹ ਸੁਪਨਾ ਮੇਰਾ ਪੂਰਾ ਹੋ ਰਿਹਾ ਹੈ ਤੇ ਮੇਰੇ ਮਾਤਾ ਪਿਤਾ ਦਾ ਇਹ ਸੁਪਨਾ ਪੂਰਾ ਹੋ ਰਿਹਾ ਹੈ। ਮੇਰੀ ਸਰ, ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਪਹਿਲਾਂ ਮੇਰੀ ਪੰਜਾਬ ਪੁਲਿਸ ਦੇ ਵਿੱਚ ਸਿਲੈਕਸ਼ਨ ਹੋਈ ਤੇ ਉਹ ਭ੍ਰਿਸ਼ਟਾਚਾਰ ਦੀ ਅਹ, ਭੇਟ ਚੜ੍ਹ ਗਈ ਸਰ ਪਹਿਲੀਆਂ ਸਰਕਾਰਾਂ ਦੇ ਵਿੱਚ। ਉਹ ਤੋਂ ਬਾਅਦ ਸਰ ਮੇਰੀ ਫਾਇਰਮੈਨ ਦੇ ਵਿੱਚ ਭਰਤੀ ਦੇ ਵਿੱਚ ਸਿਲੈਕਸ਼ਨ ਹੋਈ, ਉਹ ਵੀ ਸਰ ਭ੍ਰਿਸ਼ਟਾਚਾਰ ਦੇ ਅ, ਭੇਟ ਚੜ੍ਹ ਗਈ। ਸਰ, ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਿਹਾ, ਅ, ਪੱਤਰ ਵੀ ਲਿਖੇ ਤੇ ਆਪਣੇ ਅ, ਆਪਣੇ ਅ, ਦੂਜੇ ਉਪ ਮੁੱਖ ਮੰਤਰੀ ਸਾਹਿਬ ਨੂੰ ਵੀ ਪੱਤਰ ਲਿਖੇ ਕਿ ਸਰ ਮੇਰੇ ਨਾਲ ਧੱਕਾ ਹੋ ਰਿਹਾ, ਪਰ ਸਰ ਉਹਨਾਂ ਨੇ ਮੇਰੀ ਕੋਈ ਨਹੀਂ ਸੁਣੀ। ਤੇ ਉਹ ਤੋਂ ਬਾਅਦ ਸਰ ਤੀਜੀ ਸਿਲੈਕਸ਼ਨ ਮੇਰੀ ਐਚ ਡੀ ਦੇ ਵਿੱਚ ਹੋਈ ਤੇ ਉਹਦੇ ਵਿੱਚ ਸਰ ਇਦਾਂ ਹੋਇਆ ਕਿ ਜਿਹੜੇ ਬੱਚੇ ਮੇਰੇ ਤੋਂ ਪਿੱਛੇ ਸੀ, ਮੇਰੇ ਨੰਬਰ ਜ਼ਿਆਦਾ ਨੇ, ਜਿਹੜੇ ਮੇਰੇ ਤੋਂ ਪਿੱਛੇ ਸੀ ਬੱਚੇ, ਉਹਨਾਂ ਨੂੰ ਸਿਲੈਕਸ਼ਨ ਉਹਨਾਂ ਦੀ ਸਿਲੈਕਸ਼ਨ ਹੋ ਗਈ, ਉਹ ਨੌਕਰੀ ਤੇ ਲੱਗੇ ਹੋਏ ਨੇ ਤੇ ਮੈਂ ਅੱਜ ਹਾਈ ਕੋਰਟ ਦੇ ਵਿੱਚ ਧੱਕੇ ਖਾਂਦਾ ਫਿਰਦਾ ਸਰ। ਤੇ ਸਰ ਇਹ ਬਹੁਤ ਹੀ ਮੇਰੇ ਲਈ ਸੁਭਾਗਾ ਦਿਨ ਆ ਕਿ ਮੇਰੇ ਮਾਤਾ ਪਿਤਾ ਦਾ ਇਹ ਸੁਪਨਾ ਪੂਰਾ ਹੋਇਆ। ਇਹ ਵੀ ਸਿਰਫ ਸੋ- ਅਹ ਸਰ ਤੁਹਾਡੀ ਸਰਕਾਰ ਦੇ ਵਿੱਚ ਬਿਨਾਂ ਸਿਫਾਰਸ਼, ਬਿਨਾਂ ਕੋਈ ਪੈਸਾ ਦਿੱਤੇ। ਤੇ ਮੈਂ ਤੁਹਾਡੇ ਬਸ ਚਰਨਾਂ ਦੇ ਵਿੱਚ ਇਹੀ ਆ ਵੀ ਮੇਰੀ ਅਰਦਾਸ ਇਹ ਆ ਵੀ ਤੁਸੀਂ ਦਿਨ ਰਾਤ ਚੌਗੁਣੀ ਤਰੱਕੀ ਬਖਸ਼ ਬਖਸ਼ੇ ਸਰ। ਧੰਨਵਾਦ ਜੀ।
ਗੁੱਡ ਲੱਕ, ਗੁੱਡ ਲੱਕ, ਬਹੁਤ ਬਹੁਤ ਵਧਾਈ।
ਕੋਈ ਹੋਰ ਜਿਹੜੇ ਗੱਲ ਕਰ।
ਬਹੁਤ ਧੰਨਵਾਦ ਕਰਨਾ ਚਾਹਾਂਗਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਰਦਾਰ ਹਰਜੋਤ ਸਿੰਘ ਜੀ ਬੈਂਸ, ਔਰ ਇਹਨਾਂ ਨੇ ਨਿੱਜੀ ਤੌਰ ਤੇ ਜਿਹੜਾ ਆਪਣਾ ਇੰਟਰਸਟ ਲੈ ਕੇ ਇਹ ਭਰਤੀ ਜਿਹੜੀ ਪੂਰੀ ਕਰਵਾਈ ਆ। ਸਰ, ਤੁਸੀਂ ਦੱਸ ਰਹੇ ਸੀ, ਵਾਕਈ ਇਹ ਸੱਚ ਆ ਕਿ ਅਸੀਂ ਬਿਲਕੁਲ ਆਸ ਛੱਡ ਚੁੱਕੇ ਸੀ ਕਿ ਤੇਈ ਚੌਂਹਠ ਭਰਤੀ ਕਦੀ ਪੂਰੀ ਹੋਵੇਗੀ। ਜੱਜ ਨੇ ਕੁਐਸ਼ਡ ਲਿਖਤਾ ਸੀਗਾ ਜੀ, ਭਰਤੀ ਰੱਦ ਹੋ ਚੁੱਕੀ ਸੀਗੀ, ਔਰ ਤੁਸੀਂ, ਤੁਹਾਡੀ ਸਰਕਾਰ ਨੇ ਨਿੱਜੀ ਇੰਟਰਸਟ ਲੈ ਕੇ ਔਰ ਸਾਡੇ ਜਿਹੜੇ ਅਸਿਸਟੈਂਟ ਡਾਇਰੈਕਟਰ ਸੀਗੇ ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਵੀ ਆਪਣਾ ਇੰਟਰਸਟ ਲੈ ਕੇ ਇਹ ਭਰਤੀ ਪੂਰੀ ਕਰਵਾਈ ਔਰ ਸਾਡੇ ਸਾਰਿਆਂ ਦੇ ਸੁਪਨੇ ਜਿਹੜੇ ਆ ਉਹ ਪੂਰੇ ਕੀਤੇ। ਸਰ, ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਪਹਿਲੇ ਤਿੰਨ ਸਾਲ ਦੇ ਵਿੱਚ ਅੱਧੇ ਲੱਖ ਤੋਂ ਵੱਧ ਨੌਕਰੀਆਂ ਸਰ ਤੁਸੀਂ ਦੇ ਚੁੱਕੇ ਹੋ ਜੀ। ਸਰ, ਕਿਸੇ ਸਰਕਾਰ ਨੇ ਪਹਿਲੇ
ਕਹਿੰਦੇ ਵੀ ਰੱਬ ਰੱਬ ਕਹਿੰਦੇ ਬੱਚਿਆਂ ਦੀਆਂ ਦੁਆਵਾਂ ਨੇੜੇ ਹੋ ਕੇ ਸੁਣਦਾ। ਸਕੂਲ ਦੇ ਬੱਚੇ ਕਹਿੰਦੇ ਨਾ, ਸਾਡੀ ਤਾਂ ਨਹੀਂ ਸੁਣਦਾ, ਜਿਹੜੀਆਂ ਅਸੀਂ ਕਰ ਰਹੇ ਹਾਂ ਸਾਡੇ ਤਾਂ ਕਿਸੇ ਨੇ ਮੰਨੀ ਨਹੀਂ। ਸਾਰੇ ਟੀਚਰ ਰੋਜ਼ ਆ ਜਾਂਦੇ ਨੇ ਕਹਿੰਦੇ ਇੱਥੇ। ਸੋ ਉਸ ਵੇਲੇ ਨਹੀਂ ਲੱਗਦਾ ਹੁੰਦਾ ਕਿ ਅਸੀਂ ਅਹ, ਸ਼ਾਇਦ ਅਸੀਂ ਖੇਡਣਾ ਹੈ, ਅਸੀਂ ਸ਼ਰਾਰਤਾਂ ਕਰਨੀਆਂ, ਉਸ ਵੇਲੇ ਤਾਂ ਹੀ ਲੱਗਦਾ ਹੁੰਦਾ, ਉਮਰ ਦਾ ਤਕਾਜ਼ਾ ਹੁੰਦਾ। ਬਾਅਦ ਦੇ ਵਿੱਚ ਜਦੋਂ ਤੁਸੀਂ ਕੋਈ ਬਣ ਜਾਂਦੇ ਹੋ ਤਾਂ ਉਹੀ ਟੀਚਰ ਤੁਹਾਨੂੰ ਕਿਸੇ ਬਾਜ਼ਾਰ 'ਚ ਮਿਲਦਾ, ਤਾਂ ਫਿਰ ਉਦੋਂ ਸਿੱਧੇ ਹੱਥ ਪੈਰਾਂ ਨੂੰ ਜਾਂਦੇ ਆ ਵੀ ਤੁਹਾਡੇ ਕਰਕੇ ਹੋ ਗਿਆ ਜੀ ਕੰਮ। ਮੇਰੇ ਟੀਚਰ ਮੈਨੂੰ ਮਿਲਦੇ ਰਹਿੰਦੇ, ਮੇਰੇ ਟੀਚਰ, ਮੇਰੇ ਕਾਲਜ ਦੇ ਪ੍ਰੋਫੈਸਰ ਸਾਹਿਬਾਨ ਮਿਲਦੇ ਰਹਿੰਦੇ ਆ। ਦੇਖੋ, ਕੱਲ ਨੂੰ ਤੁਸੀਂ ਹੁਣ ਸਕੂਲਾਂ 'ਚ ਜਾਓਗੇ, ਤੁਹਾਡੇ ਪੜ੍ਹਾਏ ਹੋਏ ਬੱਚੇ ਵਕੀਲ ਬਣਨਗੇ, ਅਫਸਰ ਬਣਨਗੇ, ਕੀ ਕੀ ਅਹੁਦਿਆਂ ਤੇ ਪਹੁੰਚਣਗੇ। ਜਦੋਂ ਕੋਈ ਦਰਖਤ ਛਾਂ ਤੇ ਫਲ ਦੇਣ ਲੱਗ ਜੇ ਤਾਂ ਸਮਝੋ ਉਹਦੇ ਸਭ ਤੋਂ ਵੱਧ ਉਹਦੀ ਖੁਸ਼ੀ ਜਿਹੜੀ ਹੈ ਉਹ ਉਹਦੇ ਮਾਲੀ ਨੂੰ ਹੁੰਦੀ ਹੈ ਕਿ ਮੈਂ ਇਹ ਦਰਖਤ ਸਿੰਜਿਆ ਹੋਇਆ, ਮੈਂ ਲਾਇਆ ਹੋਇਆ ਬੂਟਾ ਇਹ। ਸੋ ਤੁਸੀਂ ਪਤਾ ਹੀ ਨਹੀਂ ਕਿੰਨੇ ਬੂਟੇ ਲਾਉਂਗੇ ਹੁਣ ਪੰਜਾਬ 'ਚ, ਜਿਨ੍ਹਾਂ ਨੇ ਛਾਂ ਦੇਣੀ ਹੈ, ਜਿਨ੍ਹਾਂ ਨੇ ਫਲ ਦੇਣੇ ਨੇ। ਸੋ ਕੌਮ ਦੇ ਨਿਰਮਾਤਾ ਤਾਈਓ ਕਿਹਾ ਜਾਂਦਾ ਨਾ, ਨੇਸ਼ਨ ਬਿਲਡਰਸ। ਸੋ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਨੌ ਸੌ ਇਕਵੰਜਾ ਦੇ ਕਰੀਬ ਅੱਜ ਨਵੇਂ ਟੀਚਰ ਸਕੂਲਾਂ 'ਚ ਜਾਣਗੇ। ਤੁਹਾਡਾ ਜਿਸ ਤਰ੍ਹਾਂ ਦੱਸਿਆ ਥੀ ਨੌਕਰੀ ਹੈ, ਪਰ ਟੀਚਿੰਗ ਕਿ ਭਾਈ ਜਿਹੜਾ ਇਮਾਨਦਾਰੀ ਦਾ ਆਨੰਦ ਹੈ ਉਹਦਾ ਕੋਈ ਗੱਲ ਹੀ ਹੋਰ ਹੁੰਦੀ ਹੈ। ਸੋ ਆ ਕਿਸੇ ਦਾ ਹੱਕ ਨਾ ਮਾਰੋ। ਉਹ ਜਾਣਾ ਕਿਤੇ ਨਹੀਂ, ਜਾਣਾ ਸਾਰਿਆਂ ਨੇ ਇੱਕ ਥਾਂ ਹੀ ਹੈ, ਠੀਕ ਹੈ ਨਾ? ਉਹ ਅਲੱਗ ਗੱਲ ਹੈ।
ਹੈਂ, ਤੁਸੀਂ ਤਾਂ ਸੋਚਦੇ ਹੋਵੋਗੇ ਸ਼ਾਇਦ ਮੁੱਖ ਮੰਤਰੀ ਦਾ ਨਜ਼ਾਰੇ ਹੀ ਹੁੰਦੇ ਨੇ, ਇੱਧਰ ਨੂੰ ਆਉਣਾ ਹੈ, ਇੱਧਰ ਨੂੰ ਜਾਣਾ ਹੈ, ਚਾਰੇ ਪਾਸੇ ਸਲੂਟ। ਕਦੇ ਨਾ ਤੁਸੀਂ ਮੇਰੇ ਨਾਲ ਜਾ ਕੇ ਦੇਖਿਓ, ਦੋ ਤਿੰਨ ਦਿਨ ਰੱਖੂੰਗਾ ਮੈਂ, ਹੁਣ ਕਰਨ ਲੱਗਿਆ ਇਹ ਕੋਸ਼ਿਸ਼ ਵੀ ਹਰੇਕ ਜ਼ਿਲ੍ਹੇ ਤੋਂ ਦੋ ਤਿੰਨ ਦੋ ਤਿੰਨ ਬੰਦੇ ਲਿਆ ਕਰਾਂ ਨਾਲ ਮੈਂ, ਵੀ ਮੇਰੇ ਨਾਲ ਹੀ ਰਹਿਣ, ਵੀ ਕੀ ਕਿਵੇਂ ਕਿਵੇਂ ਹੁੰਦਾ ਹੈ, ਹਨਾ, ਕਿੱਥੇ ਕਿੱਥੇ ਜਾਈਦਾ। ਜਦੋਂ ਭੁੱਖੇ ਮਰੇ ਤੁਸੀਂ ਤਿੰਨ ਘੰਟੇ ਬਾਅਦ ਜਵਾਬ ਦਿੰਦੇ ਦੇਖਿਓ ਵੀ ਮੈਂ ਨਾ ਭਾ ਤੇਰੇ ਨਾਲ ਕਿੱਥੇ ਜਾਈਏ ਯਾਰ ਹੁਣ। ਹੈਂ, ਉਨੱਤੀ ਨੂੰ ਫੇਰ ਕੋਈ ਪ੍ਰੋਗਰਾਮ। ਸੋ ਤੁਸੀਂ ਕਦੇ ਆ ਕੇ ਦੇਖੋ ਸਾਡੇ ਨਾਲ। ਤੁਹਾਡਾ ਤਾਂ ਫੇਰ ਵੀ ਕੋਈ ਛੁੱਟੀ ਦਾ ਟਾਈਮ ਹੈ, ਕੋਈ ਕੋਈ ਸਕੂਲ ਲੱਗਣ ਦਾ ਵੀ ਟਾਈਮ ਹੈ, ਸਾਡਾ ਤਾਂ ਕੋਈ ਟਾਈਮ ਹੀ ਨਹੀਂ। ਰਾਤ ਕੀ ਪਤਾ ਰਾਤ। ਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਨਕਸ਼ੇ ਬੜੇ ਵਧੀਆ ਬਣਾਏ ਪਏ ਨੇ, ਬਸ ਸਾਥ ਤੁਹਾਡਾ ਚਾਹੀਦਾ। ਟੀਚਰ ਹੋ ਤੁਸੀਂ, ਤੁਸੀਂ ਦੱਸੋ, ਤੁਸੀਂ ਪੜ੍ਹਾਓ, ਬੱਚਿਆਂ ਨੂੰ ਸਿੱਖਿਅਤ ਕਰੋ, ਉਹਨਾਂ ਦੇ ਜਿਹੜੇ ਦਿਮਾਗ ਦੇ ਕਪਾਟ ਖੋਲੋ ਕਿ ਆਹ ਭਾਈ ਸੱਚ ਹੈ, ਆਹ ਝੂਠ ਹੈ। ਸੱਚ ਵਾਲਾ ਪਾਸਾ ਹਮੇਸ਼ਾ ਜਿੱਤਦਾ ਹੈ, ਝੂਠ ਦੋ ਚਾਰ ਦਿਨ ਲਈ ਤੁਹਾਨੂੰ ਕੋਈ ਸਕਸੈਸ ਦਵਾ ਸਕਦਾ ਪਰ ਖੜਦਾ ਨਹੀਂ ਹੈਗਾ ਉਹ। ਸੋ ਇਸ ਤਰ੍ਹਾਂ ਦੀ ਸਾਡੇ ਬੱਚੇ ਸਿੱਖਿਅਤ ਹੋਣ ਕਿ ਉਹ ਆ ਮਾਣ ਨਾਲ ਕਹਿਣ ਅਸੀਂ ਸਰਕਾਰੀ ਸਕੂਲ, ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਹਾਂ ਅਸੀਂ, ਤੇ ਸਾਨੂੰ ਸਾਡੇ ਟੀਚਰਾਂ ਨੇ ਐਸਾ ਪੜ੍ਹਾਇਆ ਹੋਇਆ, ਦੁਨੀਆ ਭਰ ਦੀਆਂ ਯੂਨੀਵਰਸਿਟੀਆਂ 'ਚ ਟੌਪਰ ਆਪਣੇ ਬੱਚੇ ਹੋਣ, ਜਿੱਥੇ ਮਰਜ਼ੀ ਜਾਣ। ਮੈਂ ਕਹਿੰਦਾ ਪੜ੍ਹਾਈ ਵਾਸਤੇ ਜਾਂ ਕੋਈ ਤਰੱਕੀ ਵਾਸਤੇ ਜਿੱਥੇ ਮਰਜ਼ੀ ਜਾਓ, ਹਾਂ ਮਜਬੂਰੀ 'ਚ ਜੇ ਜਾਂਦੇ ਹਾਂ ਕੈਨੇਡਾ ਅਮਰੀਕੇ ਸੱਠ ਸੱਠ ਲੱਖ ਰੁਪਈਆ ਦੇ ਕੇ, ਜ਼ਮੀਨਾਂ ਵੇਚ ਕੇ, ਮਾਂ ਦੀਆਂ ਬਾਲੀਆਂ ਗਹਿਣੇ ਵੇਚ ਕੇ, ਫਿਰ ਇਹਦਾ ਮਤਲਬ ਸਿਸਟਮ ਦਾ ਜਿਹੜਾ ਕਸੂਰ ਹੈ। ਜੇ ਤਰੱਕੀ ਕਰਨ ਜਾਂਦੇ ਹਾਂ, ਜਿੱਥੇ ਮਰਜ਼ੀ ਜਾਓ, ਪੂਰੀ ਦੁਨੀਆ ਓਪਨ ਹੋ ਗਈ। So I wish you all the best. ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਤੁਸੀਂ ਜਾ ਕੇ ਸਕੂਲਾਂ 'ਚ ਪੜ੍ਹਾਓ ਕਿਸੇ ਨਾ ਕਿਸੇ ਸਕੂਲ 'ਚ, ਜਿਸ ਤਰ੍ਹਾਂ ਤੁਸੀਂ ਕਿਹਾ ਲੱਖੋਵਾਲ ਹੈ ਨਾ, ਮੇਰਾ ਕੋਈ ਪਤਾ ਨਹੀਂ ਮੈਂ ਮਤਲਬ ਗੱਡੀ ਜਾਂਦਾ ਜਾਂਦਾ ਕਿੱਥੇ ਖੜ ਜਾ ਵੀ ਚੱਲ ਸਕੂਲ ਦੇਖੀ, ਹਾਜ਼ਰੀਆਂ ਹੁਜ਼ਰੀਆਂ ਪੂਰੀਆਂ ਰੱਖਿਓ ਆਪਦੀਆਂ। ਮੈਨੂੰ ਫਰਲੋਂ ਫੁਰਲੋਂ ਦਾ ਸਾਰਾ ਪਤਾ ਹੈ। ਠੀਕ ਠੀਕ ਹੈ ਨਾ? ਜੇ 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 ਇਹ ਪਤਾ ਕਰਨਾ ਵੀ ਐਂ ਕਿਵੇਂ ਹੁੰਦਾ, ਫਿਰ ਕਿਸੇ ਤਹਿਸੀਲਦਾਰ ਨੂੰ ਪੁੱਛ ਲਿਓ, ਠੀਕ ਹੈ ਨਾ? ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ, ਉਹ ਵੀ ਸ਼ਹੀਦ ਆਜ਼ਮ ਭਗਤ ਸਿੰਘ ਔਰ ਕਰਤਾਰ ਸਿੰਘ ਸਰਾਭਾ। ਇਨਕਲਾਬ, ਇਹ ਸਿੱਖਿਆ ਦਾ ਇਨਕਲਾਬ ਹੈ ਜਿਹੜਾ ਉਹ ਲਿਆ ਰਹੇ ਆਪਾਂ। ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ।
लोगों को लोगों को अक्सर कहते सुना है कि जिंदा रहे तो फिर मिलेंगे, लेकिन इस दिल ने कहा है कि मिलते रहे तो जिंदा रहेंगे। बहुत बहुत ਧੰਨਵਾਦ, ਜਿਉਂਦੇ ਵੱਸਦੇ ਰਹੋ।
ਬਹੁਤ ਬਹੁਤ ਧੰਨਵਾਦ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ। ਤਾੜੀਆਂ ਜ਼ਰੂਰ ਮਾਰ ਦਿਓ ਜੀ। ਰਾਜੀਵ ਕੁਮਾਰ, ਉਸ ਤੋਂ ਬਾਅਦ ਨਵਨੀਤ ਜੋਸ਼ਨ ਜੀ ਤਿਆਰ ਰਹਿਣ। ਨਵਨੀਤ ਜੋਸ਼ਨ ਜੀ, ਜਗਤਾਰ ਲਾਲ ਜੀ, ਜਗਤਾਰ ਲਾਲ ਜੀ। ਇਸ ਤੋਂ ਬਾਅਦ ਮੋਨਿਕਾ ਰਾਣੀ, ਮੋਨਿਕਾ ਰਾਣੀ, ਪਵਨ, ਪਰਮਜੀਤ ਕੌਰ। ਉਸ ਤੋਂ ਬਾਅਦ ਜੀਵਨ ਕੁਮਾਰ ਜੀ ਆ ਜਾਣ। ਜੀਵਨ ਕੁਮਾਰ, ਲਵਪ੍ਰੀਤ ਸਿੰਘ, ਲਵਪ੍ਰੀਤ ਸਿੰਘ, ਮਨਜਿੰਦਰ ਕੌਰ ਆ ਜਾਣ। ਮਨਜਿੰਦਰ ਕੌਰ, ਗਗਨ ਤਿਆਰ ਰਹਿਣ। ਹਾਂਜੀ ਗਗਨ, ਉਹ ਵੀ ਆਪਣਾ ਨਿਯੁਕਤੀ ਪੱਤਰ ਲੈ ਲੈਣ। ਸੁਨੀਲ ਕੁਮਾਰ ਜੀ, ਉਹ ਵੀ ਅੱਗੇ ਆ ਜਾਣ। ਸੁਨੀਲ ਕੁਮਾਰ ਜੀ, ਸੁਦੇਸ਼ ਕੁਮਾਰੀ ਜੀ, ਉਹ ਵੀ ਅੱਗੇ- ਅੱਜ ਅੱਗੇ ਆ ਜਾਣ। ਸੁਦੇਸ਼ ਕੁਮਾਰੀ। ਇਸ ਤੋਂ ਬਾਅਦ ਰਜਿੰਦਰ ਕੌਰ। ਅਸੀਂ ਦੱਸ- ਦੱਸ ਦੇਣਾ ਚਾਹਾਂਗੇ ਕਿ ਅੱਜ ਤਕਰੀਬਨ ਨੌਂ ਸੌ ਇਕਵੰਜਾ ਨਿਯੁਕਤੀ ਪੱਤਰ ਦਿੱਤੇ ਜਾਣੇ ਨੇ। ਸੋ ਇਹ ਅਹ, ਜਿਹੜੇ ਬਾਕੀ ਨਿਯੁਕਤੀ ਪੱਤਰ ਨੇ, ਉਹ ਵੀ ਤੁਹਾਨੂੰ ਬਾਅਦ ਵਿੱਚ ਬਾਹਰ ਤੁਹਾਨੂੰ ਦੱਸਿਆ ਹੀ ਹੈ, ਉੱਥੋਂ ਮਿਲ ਜਾਣਗੇ। ਸੋ ਤੁਹਾਡੇ ਆਪਣੇ ਵਾਸਤੇ, ਸਾਰਿਆਂ ਵਾਸਤੇ ਤਾੜੀਆਂ ਜ਼ਰੂਰ ਮਾਰ ਲਓ। ਇਹ ਬਹੁਤ ਹੀ ਇਤਿਹਾਸਕ ਦਿਨ ਹੈ ਤੁਹਾਡੇ ਵਾਸਤੇ।
ਸੋ ਬਹੁਤ ਬਹੁਤ ਹੁਣ ਇੱਕ ਗਰੁੱਪ ਫੋਟੋ ਹੋਏਗੀ। ਮੈਂ ਜਿਹੜੇ ਕੈਂਡੀਡੇਟਸ ਨੂੰ ਨਿਯੁਕਤੀ ਪੱਤਰ ਮਿਲੇ ਨੇ, ਮੈਂ ਬੇਨਤੀ ਕਰਾਂਗਾ ਕਿ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਕਿ ਉਹ ਤੁਹਾਡੇ ਨਾਲ ਅੱਜ ਇੱਕ ਤਸਵੀਰ, ਜਿਹੜੀ ਕਿ ਇਤਿਹਾਸਕ ਤਸਵੀਰ ਬਣੇਗੀ ਤੇ ਸਾਡੇ ਸਾਰਿਆਂ ਦੇ ਡਰੈਸਿੰਗ ਰੂਮ, ਡਰਾਇੰਗ ਰੂਮ ਦੇ ਵਿੱਚ ਲੱਗੇਗੀ। ਸੋ ਇੱਕ ਸਮੂਹਿਕ ਤਸਵੀਰ। ਮੈਂ ਹੁਣ ਬੇਨਤੀ ਕਰਾਂਗਾ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਨਮਾਨ ਕੀਤਾ ਜਾਣਾ ਹੈ। ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਉਹਨਾਂ ਨੂੰ ਸਨਮਾਨਿਤ ਕਰਨਗੇ। ਉਹਨਾਂ ਦਾ ਸਹਿਯੋਗ ਕਰਨਗੇ ਸਾਡੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ, ਮੈਂਬਰ ਰਾਜ ਸਭਾ ਸੰਜੀਵ ਅਰੋੜਾ ਜੀ, ਮੈਡਮ ਅਨੰਤਾ ਮਿੱਤਰਾ ਜੀ, ਸੈਕਟਰੀ ਨੇ ਐਜੂਕੇਸ਼ਨ ਡਿਪਾਰਟਮੈਂਟ ਤੋਂ, ਅਤੇ ਹੋਰ ਉਹਨਾਂ ਦੇ ਨਾਲ। ਸੋ ਅੱਜ ਦਾ ਸਾਡਾ ਸਮਾਗਮ ਇਹ ਇੰਨਾ ਕੁ ਸੀ। ਮੈਂ ਮੰਚ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਮੈਂ ਸਾਰੀਆਂ ਜਿੰਨੀਆਂ ਵੀ ਮੰਚ ਤੇ ਸਾਡੀਆਂ ਸ਼ਖਸੀਅਤਾਂ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਹੋਰ ਪਤਵੰਤੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਸੋ ਹੁਣ ਨੈਸ਼ਨਲ ਐਂਥਮ ਹੋਏਗਾ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਆਪਣੀ ਸੀਟ ਤੇ ਖੜੇ ਹੋ ਕੇ ਨੈਸ਼ਨਲ ਐਂਥਮ ਦੇ ਵਿੱਚ ਪਾਰਟਿਸਿਪੇਟ ਕਰਨਾ, ਬਹੁਤ ਹੀ ਇਕਾਗਰਤਾ ਦੇ ਨਾਲ ਅਤੇ ਬਹੁਤ ਹੀ ਅਨੁਸ਼ਾਸਨ ਦੇ ਨਾਲ। ਸੋ ਹੁਣ ਨੈਸ਼ਨਲ ਐਂਥਮ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗਾ। ਵਿੰਧ્ય ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਵ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ। ਜੈ ਹਿੰਦ।
ਇਸ ਦੇ ਨਾਲ ਹੀ ਅੱਜ ਦਾ ਇਹ ਸਾਡਾ ਸਮਾਗਮ ਖਤਮ ਹੁੰਦਾ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਟੀਚਰ ਸਾਹਿਬਾਨ ਆਪਣੇ ਨਿਯੁਕਤੀ ਪੱਤਰ ਲੈ ਕੇ ਜਾਣ ਜਿੱਥੇ ਤੁਹਾਨੂੰ ਦੱਸਿਆ ਗਿਆ, ਤੇ ਹਲੇ ਹਾਲ ਦੇ ਵਿੱਚ ਹੀ ਬੈਠੇ ਰਹਿਣਾ ਤੁਸੀਂ, ਕੋਈ ਬਾਹਰ ਨਾ ਜਾਵੇ।